ਸਵੇਰੇ ਸਵੇਰੇ ਗਰੀਬ ਪਰਿਵਾਰ ਤੇ ਵਾਪਰ ਗਿਆ ਕੁਦਰਤ ਦਾ ਕਹਿਰ। ਭਾਰੀ ਬਰਸਾਤ ਕਾਰਨ ਅਚਾਨਕ ਡਿੱਗ ਪਈ ਘਰ ਦੀ ਛੱਤ। ਘਰ ਵਿੱਚ ਸੋ ਰਿਹਾ ਸੀ ਪਰਿਵਾਰ, ਦੋ ਛੋਟੇ-ਛੋਟੇ ਬੱਚੇ ਅਤੇ ਉਹਨਾਂ ਦੀ ਮਾਂ ਹੋ ਗਏ ਗੰਭੀਰ ਜ਼ਖਮੀ। ਪੀੜਿਤ ਪਰਿਵਾਰ ਲਗਾ ਰਿਹਾ ਹੈ ਮਦਦ ਦੀ ਗੁਹਾਰ। ਬੀਤੀ ਰਾਤ ਤੋਂ ਲਗਾਤਾਰ ਹੋ ਰਹੀ ਬਾਰਿਸ਼ ਨੇ ਅਜਨਾਲਾ ਦੇ ਪਿੰਡ ਸਰਾਂ ਵਿੱਚ ਇੱਕ ਗਰੀਬ ਪਰਿਵਾਰ ਨੂੰ ਵੱਡੇ ਹਾਦਸੇ ਦਾ ਸ਼ਿਕਾਰ ਕਰ ਦਿੱਤਾ। ਅੱਜ ਸਵੇਰੇ ਕਰੀਬ 5 ਵਜੇ ਪਰਿਵਾਰ ਦੇ ਘਰ ਦੀ ਛੱਤ ਮੀਂਹ ਕਾਰਨ ਅਚਾਨਕ ਢਹਿ ਗਈ। ਇਸ ਹਾਦਸੇ ਵਿੱਚ ਘਰ ਦੇ ਤਿੰਨ ਮੈਂਬਰ ਜ਼ਖਮੀ ਹੋ ਗਏ, ਪਰ ਕੋਈ ਵੀ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਹਾਦਸੇ ਦੀ ਜਾਣਕਾਰੀ ਦੇ ਮੁਤਾਬਕ ਪਰਿਵਾਰ ਦੇ ਮੈਂਬਰ ਉਸ ਸਮੇਂ ਘਰ ਵਿੱਚ ਹੀ ਸੋ ਰਹੇ ਸਨ ਕਿ ਅਚਾਨਕ ਛੱਤ ਉਹਨਾਂ ਦੇ ਉੱਪਰ ਆ ਕੇ ਢਹਿ ਗਈ। ਇਸ ਨਾਲ ਪਤੀ, ਪਤਨੀ ਅਤੇ ਇੱਕ ਬੱਚਾ ਮਲਬੇ ਹੇਠਾਂ ਦਬ ਗਏ। ਪਿੰਡ ਵਾਸੀਆਂ ਨੇ ਫੌਰੀ ਕਾਰਵਾਈ ਕਰਦਿਆਂ ਮਲਬੇ ਨੂੰ ਹਟਾ ਕੇ ਉਹਨਾਂ ਨੂੰ ਤੁਰੰਤ ਬਾਹਰ ਕੱਢਿਆ ਅਤੇ ਨਿੱਜੀ ਹਸਪਤਾਲ ਵਿਖੇ ਪਹੁੰਚਾਇਆ। ਇਲਾਜ ਤੋਂ ਬਾਅਦ ਤਿੰਨੇ ਹੀ ਘਰੇ ਵਾਪਸ ਆ ਗਏ ਅਤੇ ਹੁਣ ਖਤਰੇ ਤੋਂ ਬਾਹਰ ਦੱਸੇ ਜਾ ਰਹੇ ਹਨ। ਪੀੜਿਤ ਪਰਿਵਾਰ ਦਾ ਕਹਿਣਾ ਹੈ ਕਿ ਛੱਤ ਦੀ ਹਾਲਤ ਪਿਛਲੇ ਕਾਫੀ ਸਮੇਂ ਤੋਂ ਖਸਤਾ ਸੀ ਅਤੇ ਗਰੀਬੀ ਦੀ ਮਾਰ ਕਾਰਨ ਉਹ ਛੱਤ ਦੀ ਮੁਰੰਮਤ ਨਹੀਂ ਕਰਵਾ ਸਕੇ। ਉਹਨਾਂ ਵੱਲੋਂ ਛੱਤ ਤੇ ਸਿਰਫ ਅਸਥਾਈ ਤੌਰ ਤੇ ਤਰਪਾਲ ਲਗਾਈ ਗਈ ਸੀ, ਪਰ ਲਗਾਤਾਰ ਮੀਂਹ ਕਾਰਨ ਛੱਤ ਪੂਰੀ ਤਰ੍ਹਾਂ ਨਾਲ ਢਹਿ ਗਈ।
ਤੁਹਾਡੀ ਤਰਪਾਲ ਪਾਈ ਉੱਪਰ, ਕੋਈ ਗੱਲਬਾਤ ਨਹੀਂ ਆ। ਤੜਕੇ 5 ਵਜੇ ਉੱਤਰ ਕੇ ਲੰਮੇ ਪਏ ਆ, ਠੀਕ ਹੈ ਜੀ। ਚਾਰ ਦੋ ਮੇਰੇ ਬੱਚੇ ਆ, ਨਾਲ ਵਾਈਫ ਮੇਰੀ, ਠੀਕ ਆ। ਤੇ ਉਹ ਬੱਚਿਆਂ ਦੇ ਜ਼ਿਆਦਾ ਨੁਕਸਾਨ ਹੋਇਆ ਕਿਉਂਕਿ ਗੁੜੀਆ ਬੇਹੋਸ਼ ਹੋ ਗਈ ਆ, ਛੋਟੀ 4 ਸਾਲ ਦੀ ਗੁੜੀਆ ਆ, ਤੇ ਮੁੰਡੇ ਦੇ ਟੈਂਕੇ ਲੱਗੇ ਸਿਰ ਦੇ ਵਿੱਚ ਬਾਬਾ ਜੀ ਭਾਈ, ਠੀਕ ਆ। ਘਰਦਿਆਂ ਦਾ ਵੀ ਬਹੁਤ ਜ਼ਿਆਦਾ ਸੱਟ ਲੱਗੀ ਸਿਰ ਦੇ ਵਿੱਚ। ਤੇ ਤੁਹਾਡੇ ਸਾਹਮਣੇ ਸਮਾਨ ਦਾ ਜ਼ੀਰੋ, ਸਾਰਾ ਹੀ ਨੁਕਸਾਨ ਹੋ ਗਿਆ ਬਾਈ ਜੀ। ਕੋਈ ਚੀਜ਼ ਨਹੀਂ।
ਕੀ ਕੀ ਸਮਾਨ ਸੀ? ਕੀ ਕੀ ਸਮਾਨ?
ਸਮਾਨ ਫਰਿੱਜ ਆ, ਟੀਵੀ ਆ, ਬੈੱਡ ਆ, ਮੰਜੇ ਆ, ਪੱਖੇ ਵੀ ਆਪਦੇ, ਸਾਰਾ ਕੋਈ ਚੀਜ਼ ਭਾਈ ਵਰਤਣ ਵਾਲੀ ਨਹੀਂ, ਸਾਰਾ ਕੁਝ ਹੀ ਖਤਮ ਹੋ ਗਿਆ ਸਮਾਨ ਭਾਈ।
ਤੁਹਾਡੇ ਵੀ ਸੱਟ ਲੱਗੀ ਕੋਈ?
ਹਾਂ ਭਾਈ, ਮੇਰਾ ਬਾਂਹ ਨਾ ਬਾਂਹ ਮਾਸ ਪਾੜ ਗਿਆ, ਸੱਟਾਂ ਲੱਗੀਆਂ ਹੋਈਆਂ ਤੁਹਾਡੇ ਸਾਹਮਣੇ, ਸੱਟਾਂ ਤਾਂ ਲੱਗੀਆਂ ਭਾਈ ਸਾਰਿਆਂ ਦੇ, ਠੀਕ ਆ ਭਾਈ। ਉਹਦੇ ਸਿਰ ਉਹ ਮੇਰੇ ਘਰ ਦੇ ਚਾਚੇ ਦੇ ਲੜਕੇ, ਉਹਨਾਂ ਨੇ ਮਿੰਟੋ ਮਿੰਟ ਆ ਕੇ ਕੱਢ ਲਿਆ, ਨਹੀਂ ਤੇ ਮੁੰਡੇ ਦਾ ਬਹੁਤ ਮੰਦਾ ਹਾਲ ਸੀ ਭਾਈ। ਮੁੰਡਾ ਦੇ ਇੱਧਰ ਕੋ ਬੈੱਡ ਦੇ ਥੱਲੇ ਮਿੱਟ ਚਲ ਗਿਆ, ਠਾਹ ਚਲ ਗਿਆ, ਕਿਉਂਕਿ ਬੈੱਡ ਵੀ ਟੁੱਟ ਗਿਆ ਤੇ ਬੈੱਡ ਉਹਦੇ ਭਾਰ ਨਾਲ ਠਾਹ ਚਲ ਗਿਆ ਮੁੰਡਾ, ਠੀਕ ਆ ਬਈ, ਕਿਉਂਕਿ ਇਹ ਪੂਰੇ 5 ਵਜੇ ਭਾਈ।
ਕਿੰਨੇ ਕੁ ਵਜੇ ਦੀ ਗੱਲ ਹੈ?
5 ਵਜੇ।
ਜੇ ਨਾ ਕਿਸੇ ਨੂੰ ਪਤਾ ਤਾਂ ਨੁਕਸਾਨ ਵੱਧ ਹੋ ਸਕਦਾ।
ਬਹੁਤ ਜ਼ਿਆਦਾ ਨੁਕਸਾਨ ਹੋਇਆ ਉਹਦੇ। ਚਲੋ ਲੱਗ ਗਿਆ ਆਪਣੇ ਘਰ ਹੈਗੇ ਤਾਂ ਕਰਕੇ ਭਾਈ ਬਚਾਅ ਹੋ ਗਿਆ, ਜਦੋਂ ਉੱਦਾਂ ਰਾਤ ਰਾਤ ਦਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ।
ਕੀ ਮੰਗ ਕਰਦੇ?
ਮੰਗ ਭਾਈ ਇਹੋ ਹੀ ਆ ਕਿ ਸਾਡੇ ਸਾਹਮਣੇ ਸਮਾਨ ਦਾ ਮਾਲ ਦਿੱਤਾ ਤੇ ਕਵਰਾਂ ਪਾ ਅੱਗੇ ਹੀ ਬਾਲਿਆਂ ਦੇ ਪੈਰ ਭਰੇ, ਪਤਾ ਨਹੀਂ ਕਦੋਂ ਸਰਪੰਚ ਸਾਹਿਬ ਨੂੰ ਪਤਾ ਅੱਜ ਤੱਕ ਤੇ।
ਕਿੰਨੇ ਦਾ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤੁਹਾਡੇ ਸਾਹਮਣੇ ਭਾਈ, ਮਤਲਬ ਇਹਦਾ ਗਿਣ ਕੇ ਦੱਸਾਂ ਤੇ ਤੁਸੀਂ ਸਾਹਮਣੇ ਫਰਿੱਜ, ਟੀਵੀ, ਬੈੱਡ, 1 ਲੱਖ ਤੋਂ ਤਾਂ ਆ ਭਾਈ ਸਮਾਨ ਵਾਲਾ।
ਇਸ ਘਟਨਾ ਤੋਂ ਬਾਅਦ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜੇਕਰ ਸਮੇਂ ਸਿਰ ਲੋਕ ਉਹਨਾਂ ਦੀ ਮਦਦ ਲਈ ਨਾ ਪਹੁੰਚਦੇ ਤਾਂ ਕੋਈ ਵੀ ਗੰਭੀਰ ਹਾਦਸਾ ਵਾਪਰ ਸਕਦਾ ਸੀ। ਉਹਨਾਂ ਸਰਕਾਰ ਤੋਂ ਅਜਿਹੇ ਗਰੀਬ ਪਰਿਵਾਰਾਂ ਲਈ ਰਿਹਾਇਸ਼ੀ ਸਹਾਇਤਾ ਸਕੀਮਾਂ ਦੇ ਤਹਿਤ ਮਦਦ ਦੀ ਮੰਗ ਕੀਤੀ ਹੈ।
ਇਹ ਜੀ ਸਵੇਰੇ 5 ਵਜੇ ਦਾ ਟਾਈਮ ਆ, ਇਹ ਸੁੱਤੇ ਹੋਏ ਆ ਤੇ ਕੋਠਾ ਜਿਹੜਾ ਇਹਨਾਂ ਦਾ ਯਕਦਮ ਡਿੱਗ ਪਿਆ। ਪਹਿਲਾਂ ਵੀ ਕੰਧਾਂ ਪਾਟੀਆਂ ਪੁੱਟੀਆਂ ਸੀ ਤੇ ਇਹਦੀਆਂ ਬਾਲਿਆਂ ਦੀਆਂ ਛੱਤਾਂ ਦੇ ਪੈਸੇ ਵੀ ਅਸੀਂ ਲਿਖ ਕੇ ਦਿੱਤੇ ਹੋਏ ਸੀ। ਤੇ ਇਹ ਦਵਾ ਦਵਾ ਜਦੋਂ ਫਿਰ ਸਾਨੂੰ ਪਤਾ ਲੱਗਾ ਤੇ ਇਹਦੇ ਭਰਾ ਭਾਈ ਉੱਠ ਕੇ, ਮੈਂ ਵੀ ਉੱਠ ਕੇ ਫਿਰ ਆ ਕੇ ਭੱਜ ਕੇ ਆਣ ਕੇ ਦਵਾ ਦਿੱਤੇ ਸੀ। ਇਹਨਾਂ ਦਾ ਪਰਿਵਾਰ ਜਿਹੜਾ ਇਹ ਛੱਤ ਲਿਓ ਕੱਢਿਆ ਆ। ਇਹ ਜੇ ਮੀਂਹਾਂ ਦੀ ਬਰਸਾਤ ਨਾਲ ਡਿੱਗੀ ਆ ਜੀ। ਆ ਤਿੰਨ ਨੂੰ ਇਹ ਵਿਚਾਰਾ ਕਦੀ ਤਰਪਾਲ ਪਾਉਂਦਾ ਸੀ, ਕਦੀ ਕੁਛ ਕਰਦਾ ਸੀ, ਜਿਹੜੇ ਕੰਧਾਂ ਛੱਡ ਗਈਆਂ ਸੀ।
ਨੁਕਸਾਨ ਕੀ ਹੋਇਆ?
ਨੁਕਸਾਨ ਜੀ ਇਹਦਾ ਜਿਹੜਾ ਘਰ ਦੀ ਜਾਇਦਾਦ ਜਿੰਨਾ ਵੀ ਸਮਾਨ ਟੁੱਟ ਗਿਆ ਤੇ ਜਿਹੜੀ ਇਹਦੀ ਬੇਟੀ ਛੋਟੀ ਆ ਉਹਦੇ ਸੱਟਾਂ ਜ਼ਿਆਦਾ ਨੇ, ਇਹਦੀ ਘਰ ਦੀ ਨੂੰ ਵੀ ਜ਼ਿਆਦਾ ਸੱਟਾਂ ਨੇ ਤੇ ਟਾਂਕੇ ਲੱਗੇ ਆ ਸਿਰ 'ਚ ਤੇ ਕੁੜੀ ਜਿਹੜੀ ਉਹ ਬੇਹੋਸ਼ ਆ ਜੀ। ਤੇ ਉਹਦਾ ਜੀ ਇਲਾਜ ਚੱਲਣ ਡਿਆ ਇੱਥੇ ਪ੍ਰਾਈਵੇਟ ਹਸਪਤਾਲ ਹੀ ਆ ਲਾਗੇ ਹੀ ਆ ਜੀ। ਉਹਦੇ ਕੋਈ ਟਾਂਕੇ ਟੂਕੇ ਲਵਾਇਆ, ਉਹਨੇ ਵੀ ਚਲੋ ਸੇਵਾ ਕੀਤੀ ਵਿਚਾਰੇ ਨੇ। ਜਿਹੜੇ ਇਹਦਾ ਕਮਰਾ ਪਾ ਕੇ ਦਿੱਤਾ ਜਾਵੇ ਤੇ ਸਮਾਨ ਦਾ ਜਿਹੜਾ ਇਹਦਾ ਕੋਈ ਥੋੜਾ ਬਹੁਤਾ ਇਹਨੂੰ ਵਿਚਾਰੇ ਨੂੰ ਕੋਈ ਮੁਆਵਜ਼ਾ ਦਵਾਇਆ ਜਾਵੇ ਤੇ ਅਸੀਂ ਤੇ ਇਹ ਸਰਕਾਰ ਗਾੜੀ ਆਵਾਜ਼ ਉਠਾਉਂਦੇ ਆ ਤੇ ਇਹਦਾ ਜਿਹੜਾ ਜੋ ਵੀ ਇਹਦਾ ਨੁਕਸਾਨ ਹੋਇਆ ਉਹ ਦਿੱਤਾ ਜਾਵੇ ਸਰਕਾਰ ਵੱਲੋਂ ਤੇ ਕੋਠਾ ਪਾ ਕੇ ਦਿੱਤਾ ਜਾਵੇ, ਇਹਦੇ ਜੀਆਂ ਦਾ ਵੀ ਇਲਾਜ ਕਰਾਇਆ ਜਾਵੇ। ਇਹਦੇ ਘਰ ਮੰਜੀ ਬਹਿਣ ਨੂੰ ਨੀਵੀਂ ਨਹੀਂ ਜੇ ਲੱਗੀ, ਸਾਰਾ ਕੁਝ ਟੁੱਟ ਗਿਆ ਜੀ ਇਹਦਾ, ਕੁਛ ਨਹੀਂ ਰਿਹਾ, ਬੈੱਡ ਬੁੱਡ ਜੋ ਵੀ ਫਰਿੱਜ ਆ, ਟੀਵੀ ਸਾਰਾ ਕੁਛ।